ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ ਤੇ ਹਰ ਰੋਜ਼ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਡੇ ਲੋਕ ਗੀਤਾਂ ਦੀ ਉਡੀਕ ਕਰਦੇ ਨੇ। ਤੁਹਾਡੀ ਉਡੀਕ ਸਾਨੂੰ ਹਮੇਸ਼ਾ ਐਨਰਜੀ ਦਿੰਦੀ ਹੈ ਤੇ ਅਸੀਂ ਉਸ ਉਡੀਕ ਤੇ ਬੂਰ ਪਾਉਣ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਹਾਂ। ਅੱਜ ਫੇਰ ਤੁਹਾਡੀ ਉਡੀਕ ਦੀ ਪੂਰਤੀ ਨੂੰ ਪੂਰਾ ਕਰਨ ਦੇ ਲਈ ਤੇ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਇਸ ਇਹਨਾਂ ਲੋਕ ਗੀਤਾਂ ਨੂੰ ਸੰਕਟ ਦੀ ਘੜੀ ਦੇ ਵਿੱਚੋਂ ਬਚਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਪਹੁੰਚਾਓਗੇ, ਪੰਜਾਬੀ ਸੱਭਿਆਚਾਰ ਦੀ ਅਮੀਰੀ ਨੂੰ ਬਰਕਰਾਰ ਰੱਖੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲਾ ਲੋਕ ਗੀਤ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਦੰਦ ਚਿੱਟੇ ਪਰਵੱਟੇ ਕਾਲੇ, ਅਜਬ ਗੋਰੀ ਦਾ ਜੂੜਾ ਹੋਏ। ਕੰਡ ਦਿੱਤੀ ਨਾ ਜਾਈ ਮੇਰੇ ਮਾਹੀਆ, ਮੇਰਾ ਜੋਬਨ ਗੂੜ੍ਹਾ ਹੋਏ। ਦੰਦ ਚਿੱਟੇ ਪਰਵੱਟੇ ਕਾਲੇ, ਗੋਰੀ ਚੰਨਣ ਗੇਲੀ ਹੋਏ। ਕੰਡ ਦਿੱਤੀ ਨਾ ਜਾਈ ਮੇਰੇ ਮਾਹੀਆ, ਤੁਧ ਬਿਨ ਕੌਣ ਹੈ ਬੇਲੀ ਹੋਏ। ਦੰਦ ਚਿੱਟੇ ਪਰਵੱਟੇ ਕਾਲੇ, ਅਜਬ ਗੋਰੀ ਦੀਆਂ ਅੱਖਾਂ ਹੋਏ। ਕੰਡ ਦਿੱਤੀ ਨਾ ਜਾਈ ਮੇਰੇ ਮਾਹੀਆ, ਮੈਂ ਤੇਰੇ ਵੱਲ ਵੇਖਾਂ ਓਏ। ਦੰਦ ਚਿੱਟੇ ਪਰਵੱਟੇ ਕਾਲੇ, ਅਜਬ ਗੋਰੀ ਦੀ ਮਹਿੰਦੀ ਹੋਏ।
ਕੰਡ ਦਿੱਤੀ ਨਾ ਜਾਈ ਮੇਰੇ ਮਾਹੀਆ, ਤੇਰੇ ਬਾਝ ਨਾ ਰਹਿੰਦੀ ਹੋਏ। ਦੰਦ ਚਿੱਟੇ ਪਰਵੱਟੇ ਕਾਲੇ, ਅਜਬ ਗੋਰੀ ਦੀ ਬਿੰਦੀ ਹੋਏ। ਕੰਡ ਦਿੱਤੀ ਨਾ ਜਾਈ ਮੇਰੇ ਮਾਹੀਆ, ਤੇਰੇ ਬਾਝ ਨਾ ਜਿਉਂਦੀ ਹੋਏ। ਦੰਦ ਚਿੱਟੇ ਪਰਵੱਟੇ ਕਾਲੇ, ਅਜਬ ਗੋਰੀ ਦਾ ਟੀਕਾ ਹੋਏ। ਕੰਡ ਦਿੱਤੀ ਨਾ ਜਾਈ ਮੇਰੇ ਮਾਹੀਆ, ਰੂਪ ਪੈ ਗਿਆ ਫੀਕਾ ਹੋਏ। ਦੰਦ ਚਿੱਟੇ ਪਰਵੱਟੇ ਕਾਲੇ, ਅਜਬ ਗੋਰੀ ਦਾ ਜੂੜਾ ਹੋਏ। ਕੰਡ ਦਿੱਤੀ ਨਾ ਜਾਈ ਮੇਰੇ ਮਾਹੀਆ, ਮੇਰਾ ਜੋਬਨ ਗੂੜ੍ਹਾ ਹੋਏ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ, ਇੱਕ ਬੜਾ ਸੋਹਣਾ ਲੋਕ ਗੀਤ, ਪਤੀ ਪਤਨੀ ਦਾ ਲੋਕ ਗੀਤ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਤੋਂ ਵੀ ਚੰਗਾ ਲੁਤਫ ਲਓਗੇ। ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਇਸ ਨੂੰ ਚੰਗਾ ਨਿਭਾਉਣ ਦੇ ਲਈ, ਤੇ ਤੁਸੀਂ ਵੀ ਰੂਹ ਦੇ ਨਾਲ ਸੁਣਿਓ ਤੇ ਰੂਹ ਦੇ ਨਾਲ ਹੀ ਸਾਨੂੰ ਵਧੀਆ ਵਧੀਆ ਕੰਪਲੀਮੈਂਟ ਕਰਿਓ। ਹਰ ਰੋਜ਼ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਹਾਂ। ਤੇ ਅੱਜ ਵਾਲਾ ਗੀਤ, ਲੋਕ ਗੀਤ ਜਿਹੜਾ ਹੈਗਾ, ਅਸੀਂ ਕੋਸ਼ਿਸ਼ ਕੀਤੀ ਕਿ ਵਧੀਆ ਨਿਭਾਇਆ ਜਾਵੇ, ਹਨਾ। ਤੇ ਕੱਲ ਨੂੰ ਫੇਰ ਆਪਾਂ ਫਿਰ ਮਿਲਦੇ ਹਾਂ ਇੱਕ ਨਵੇਂ ਲੋਕ ਗੀਤ ਦੇ ਨਾਲ। ਉਦੋਂ ਤੱਕ ਦੇ ਲਈ।